ਸਮੁੰਦਰ ਦੇ ਕੰਢੇ ਇੱਕ ਲਹਿਰ ਆਈ ਤੇ ਇੱਕ ਬੱਚੇ ਦੀ ਚੱਪਲ ਆਪਣੇ ਨਾਲ ਲੈ ਗਈ। ਬੱਚੇ ਨੇ ਉਂਗਲ ਨਾਲ ਰੇਤ 'ਤੇ ਲਿਖਿਆ, "ਸਮੁੰਦਰ ਚੋਰ ਹੈ।" ਉਸੇ ਸਮੁੰਦਰ ਦੇ ਦੂਜੇ ਕੰਢੇ 'ਤੇ ਕੁਝ ਮਛੇਰਿਆਂ ਨੇ ਮੱਛੀਆਂ ਦਾ ਢੇਰ ਫੜਿਆ। ਇੱਕ ਮਛੇਰੇ ਨੇ ਰੇਤੇ 'ਤੇ ਲਿਖਿਆ, "ਸਮੁੰਦਰ ਮੇਰਾ ਅੰਨਦਾਤਾ ਹੈ।" ਇੱਕ ਜਵਾਨ ਮੁੰਡਾ ਸਮੁੰਦਰ ਵਿੱਚ ਡੁੱਬਣ ਨਾਲ ਮਰ ਗਿਆ। ਉਸ ਦੀ ਮਾਂ ਨੇ ਰੇਤ 'ਤੇ ਲਿਖ ਦਿੱਤਾ, "ਸਮੁੰਦਰ ਕਾਤਲ ਹੈ।" ਚੌਥੇ ਕੰਢੇ ਟੇਢਾ ਲੱਕ ਲੈ ਕੇ ਰੇਤ 'ਤੇ ਤੁਰੇ ਜਾਂਦੇ ਇੱਕ ਗਰੀਬ ਬਜ਼ੁਰਗ ਨੂੰ ਇੱਕ ਸਿੱਪੀ ਵਿੱਚੋਂ ਕੀਮਤੀ ਮੋਤੀ ਮਿਲਿਆ। ਬਜ਼ੁਰਗ ਨੇ ਰੇਤ 'ਤੇ ਲਿਖਿਆ, "ਸਮੁੰਦਰ ਦਾਨੀ ਹੈ।" ਅਚਾਨਕ ਇੱਕ ਲਹਿਰ ਆਈ ਤੇ ਸਾਰੇ ਲਿਖੇ ਹੋਏ ਨੂੰ ਮਿਟਾ ਗਈ। ਲੋਕ ਸਮੁੰਦਰ ਬਾਰੇ ਜੋ ਵੀ ਕਹਿਣ, ਪਰ ਸਮੁੰਦਰ ਆਪਣੀਆਂ ਲਹਿਰਾਂ ਵਿੱਚ ਰੁੱਝਿਆ ਰਹਿੰਦਾ ਹੈ। ਆਪਣਾ ਉਛਾਲ ਅਤੇ ਸ਼ਾਂਤੀ ਉਹ ਖੁਦ ਤੈਅ ਕਰਦਾ ਹੈ। ਜੇਕਰ ਵਿਸ਼ਾਲ ਸਮੁੰਦਰ ਤਰ੍ਹਾਂ ਬਣਨਾ ਹੈ ਤਾਂ ਕਿਸੇ ਦੇ ਫੈਸਲੇ 'ਤੇ ਆਪਣਾ ਧਿਆਨ ਨਾ ਦਿਓ। ਜੋ ਕਰਨਾ ਹੈ, ਆਪਣੇ ਹਿਸਾਬ ਨਾਲ ਕਰੋ। ਜੋ ਬੀਤ ਗਿਆ, ਉਸ ਦੀ ਚਿੰਤਾ ਵਿੱਚ ਨਾ ਰਹੋ। ਹਾਰ-ਜਿੱਤ, ਗਵਾਉਣਾ-ਪਾਉਣਾ, ਸੁੱਖ-ਦੁੱਖ, ਇਨ੍ਹਾਂ ਕਰਕੇ ਮਨ ਖ਼ਰਾਬ ਨਾ ਕਰੋ। ਜੇਕਰ ਜ਼ਿੰਦਗੀ ਵਿੱਚ ਸੁੱਖ ਸ਼ਾਂਤੀ ਨਾਲ ਭਰੀ ਹੁੰਦੀ ਤਾਂ ਜਨਮ ਲੈਂਦੇ ਸਾਰ ਹੀ ਮਨੁੱਖ ਰੋਂਦਾ ਨਾ। ਜਨਮ ਸਮੇਂ ਰੋਣਾ ਤੇ ਮਰ ਕੇ ਰਵਾਉਣਾ, ਇਸ ਵਿਚਕਾਰ ਜੱਦੋ-ਜਹਿਦ ਭਰੇ ਸਮੇਂ ਨੂੰ ਹੀ ਜ਼ਿੰਦਗੀ ਕਹਿੰਦੇ ਹਨ। ਕੁਝ ਲੋੜਾਂ ਪੂਰੀਆਂ ਤੇ ਕੁਝ ਸੱਧਰਾਂ ਅਧੂਰੀਆਂ, ਇਨ੍ਹਾਂ ਸਵਾਲਾਂ ਦਾ ਸੰਤੁਲਿਤ ਜਵਾਬ ਹੈ।